ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਯੂਪੀ ਵੀ ਖੇਡੂ ਤੇ ਪੰਜਾਬ ਦੀਆਂ ਟੀਮਾਂ ਵੀ ਖੇਡਣਗੀਆਂ। ਕਾਲੇ ਬਾਗੜੀਆਂ ਵੱਲੋਂ ਸੱਦਾ ਹੈ। ਇਸ ਸਾਲ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ ਬੈਸਟ ਰੇਡਰ ਤੇ ਜਾਫੀ ਨੂੰ ਮੇਰੇ ਵੀਰੋ। ਬਾਗੜੀਆਂ ਦੀ ਚੈਂਪੀਅਨਸ਼ਿਪ, ਕਾਲੇ ਦੀ ਵੀ ਸੋਚ ਵੱਡੀ ਹੈ ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ। ਅੱਜ ਜਿਵੇਂ ਕਹਿੰਦੇ ਹੁੰਦੇ ਵੀ ਲੋਕਾਂ ਨੂੰ ਨਹੀਂ ਦੱਸ ਸਕਦੇ। ਆਹ ਨੌਜਵਾਨ ਧਾਲੀਵਾਲ ਬੇਟ ਤੋਂ ਹੈ। ਜਿੱਦਣ ਬਾਗੜੀਆਂ ਦੇ ਵਿੱਚ ਇਹਦਾ ਗੇੜਾ ਦਿੱਤਾ ਸੀਗਾ, ਉਹਦੇ ਇੱਕ ਦੋਨੇ ਗੋਡਿਆਂ ਦਾ ਆਪਰੇਸ਼ਨ ਹੋਣਾ ਸੀ, ਇੱਕ ਦਾ ਹੋ ਗਿਆ, ਇੱਕ ਦਾ ਰਹਿ ਗਿਆ। ਵਾਹ ਬਾਈ ਵਾਹ, ਧੰਨਵਾਦ। ਆ ਲੈ ਵੀ ਸੋਹਣਿਆ, ਜਿਉਂਦਾ ਰਹਿ। ਹੁਣ ਮੋਹਣ ਵੀਰ ਬੱਲ ਨਵੇੜ ਗਿਆ ਗੱਲ, ਹੁਣ ਬੈਠ ਕੇ ਨਜ਼ਾਰਾ ਲੈ ਮੈਚ ਦਾ। ਹੁਣ ਲੋਕਾਂ ਨੂੰ ਵੀ ਆਪਾਂ ਸਵਾਦ ਦਈਏ, ਬਾਕੀ ਫੇਰ ਕਰ ਲਾਂਗੇ ਮੇਰਾ ਭਰਾ ਬਣ ਕੇ। ਧੰਨਵਾਦ। ਨੰਬਰ ਬੋਲਣ ਲੱਗੇ ਆ ਪਚਾਨਵੇਂ ਜ਼ੀਰੋ ਚੌਦਾਂ ਤਰਾਨਵੇਂ ਅੱਠ ਸੌ ਬਾਈ, ਇਹਦਾ ਗੂਗਲ ਪੇ ਨੰਬਰ ਹੈ। ਮੇਰੀ ਪੇਜਾਂ ਵਾਲੇ ਭਰਾਵਾਂ ਨੂੰ ਵੀ ਬੇਨਤੀ ਹੈ, ਇਹਦੀ ਵੀਡੀਓ ਕੱਟ ਕੇ ਪਾ ਦਿਓ ਮੇਰਾ ਵੀਰ ਬਣ ਕੇ। ਇਹਦਾ ਦੂਜੇ ਗੋਡੇ ਦਾ ਵੀ ਆਪਰੇਸ਼ਨ ਹੋ ਜੂ। ਬੜੇ ਲੋੜਵੰਦ ਪਰਿਵਾਰ ਦਾ ਮੁੰਡਾ ਹੈ, ਆਉਣ ਵਾਲੇ ਟਾਈਮ 'ਚ ਗਰਾਊਂਡਾਂ ਦੇ ਵਿੱਚ ਆਉਣ ਜੋਗਾ ਹੋ ਜੂਗਾ। ਗਗਨ ਧਾਲੀਵਾਲ ਵੇਟ, ਮੈਂ ਬੇਨਤੀ ਕਰਦਾ ਇਸ ਇਲਾਕੇ ਦੇ ਧਾਲੀਵਾਲ ਵੇਟ ਦੇ ਵੀ ਐਨ ਆਰ ਆਈ ਬਹੁਤ ਹੋਣਗੇ, ਪਰ ਆ ਮੁੰਡੇ ਦੀ ਆਪਾਂ ਬਾਂਹ ਫੜੀਏ ਮੇਰੇ ਵੀਰੋ, ਇਹਦੇ ਦੂਜੇ ਗੋਡੇ ਦਾ ਵੀ ਆਪਰੇਸ਼ਨ ਕਰਵਾਈਏ ਤਾਂ ਜੋ ਨੌਜਵਾਨ ਦੁਬਾਰਾ ਫੇਰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਉਣ ਜੋਗਾ ਹੋ ਜੇ। ਗਗਨ ਧੰਨਵਾਦ। ਆਓ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।